ਗਣਤੰਤਰ ਦਿਵਸ ਵਾਲੇ ਦਿਨ ਜਦੋਂ Amritsar ਦੇ ਟਾਊਨ ਹਾਲ ਹਲਕੇ ਦੇ ਵਿੱਚ ਇੱਕ ਵਿਅਕਤੀ ਦੇ ਵੱਲੋਂ, ਮੁੰਡਾ ਜਿਹਦਾ ਨਾਂ ਸੀ ਆਕਾਸ਼ ਸਿੰਘ, ਜੋ ਕਿ ਮੋਗੇ ਦਾ ਰਹਿਣ ਵਾਲਾ ਸੀ, ਇੱਕ ਭਟਕਿਆ ਹੋਇਆ ਜਿਹੜਾ ਜਿਹਦਾ ਦਿਮਾਗ ਜਿਹਦਾ ਖਰਾਬ ਹੋਇਆ ਸੀ, ਉਸ ਦੇ ਵੱਲੋਂ ਭਾਰਤ ਰਤਨ, ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਿਹੜੀ ਪ੍ਰਤਿਮਾ ਸੀ, ਉੱਥੇ statue ਸੀ ਉਹਦਾ, ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ ਹਥੌੜੇ ਦੇ ਨਾਲ, ਉਹਦੀ ਬੇਅਦਬੀ ਕੀਤੀ ਗਈ ਸੀ, ਜਿਸ ਦੇ ਕਾਰਨ ਸਮੂਹ ਦਲਿਤ ਭਾਈਚਾਰੇ ਦੇ ਅੰਦਰ ਸਮਾਜ ਦੇ ਹਰ ਕੋਈ ਵਰਗ ਜਿਹੜਾ ਸੰਵਿਧਾਨ ਦੇ ਵਿੱਚ ਆਪਣੀ ਆਸਥਾ ਰੱਖਦਾ, ਉਹਨਾਂ ਸਭ ਦੇ ਮਨਾਂ ਨੂੰ ਭਾਰੀ ਠੇਸ ਪਹੁੰਚੀ ਸੀ ਤੇ ਬਹੁਤ ਵੱਡਾ ਰੋਸ਼ ਸਮਾਜ ਦੇ ਅੰਦਰ ਸੀ, ਜਿਸ ਦੇ ਚੱਲਦਿਆਂ ਅੱਜ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਬੰਦ, ਸ਼ਹਿਰਾਂ ਨੂੰ ਬੰਦ ਦੀ ਕਾਲ ਕੀਤੀ ਗਈ ਸੀ। ਸੋ ਅੱਜ ਸ਼ਹਿਰ ਦਸੂਹਾ ਦੇ ਅੰਦਰ ਵੀ ਸਮੁੱਚਾ ਸਾਡਾ ਵਾਲਮੀਕੀ ਭਾਈਚਾਰਾ, ਸਾਰੇ ਜਿੰਨੇ ਵੀ ਸਾਡੇ ਮਹੱਲੇ ਆ ਵਾਲਮੀਕੀ, ਸਾਰੀਆਂ ਸਾਰੇ ਮਹੱਲੇ ਦੀਆਂ ਵਾਲਮੀਕੀ ਸਭਾਵਾਂ, ਵਾਲਮੀਕੀ ਜਥੇਬੰਦੀਆਂ, ਜਿੰਨੇ ਵੀ ਨੌਜਵਾਨ ਸਾਥੀ ਆ, ਨੌਜਵਾਨ ਸਭਾਵਾਂ ਸਾਡੀਆਂ ਵਾਲਮੀਕੀ ਸਮਾਜ ਦੀਆਂ, ਸਭ ਨੇ ਇਕਜੁੱਟ ਹੋ ਕੇ ਨਾਲ ਦੀ ਨਾਲ ਧਰਮਪੁਰ ਤੋਂ ਸਾਡੇ ਰਵਿਦਾਸੀ ਭਾਈਚਾਰਾ ਸਾਰਾ, ਰਵਿਦਾਸ ਸਭਾ ਜਿੰਨੀ ਵੀ ਆ, ਸਭ ਨੇ ਸਾਥ ਇਕਜੁੱਟ ਹੋ ਕੇ ਸ਼ਹਿਰ ਨੂੰ ਅਸੀਂ ਅਪੀਲ ਕੀਤੀ ਆ। ਸ਼ਹਿਰ ਨੇ ਵੀ, ਵਪਾਰ ਮੰਡਲ ਨੇ ਸਾਡਾ ਸਹਿਯੋਗ ਕੀਤਾ ਆ। ਸ਼ਾਂਤੀਪੂਰਵਕ ਤਰੀਕੇ ਦੇ ਨਾਲ ਸਾਰਾ ਸ਼ਹਿਰ ਬੰਦ ਹੋਇਆ ਆ। ਸਾਰਿਆਂ ਨੇ ਇਸ ਘਟਨਾ ਦੇ ਉੱਤੇ ਪੂਰਾ ਵਿਅਕਤ ਖੇਦ ਵਿਅਕਤ ਕੀਤਾ ਆ, ਕਿਉਂਕਿ ਜਿਹੜੇ ਵੀ ਲੋਕਾਂ ਦੇ ਵੱਲੋਂ ਇਹ ਗੱਲ, ਇਹ ਹਰਕਤ, ਘਟੀਆ ਹਰਕਤ ਕੀਤੀ ਗਈ ਆ, ਇਹ ਹਰਕਤ ਜਾਣਬੁੱਝ ਕੇ ਸਾਡੇ ਪੰਜਾਬ ਦੇ ਜਿਹੜਾ ਆਪਸੀ ਸਾਡਾ ਭਾਈਚਾਰਾ ਸਮਾਜ ਦਾ ਹੈਗਾ, ਉਹਨੂੰ ਲਾਂਬੂ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ। ਅੱਜ ਅਸੀਂ ਆਪਣੇ ਇਸ ਪ੍ਰਦਰਸ਼ਨ ਦੇ ਰਾਹੀਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਔਰ ਪੰਜਾਬ ਪੁਲਿਸ ਦੇ ਡੀਜੀਪੀ ਗੌਰਵ ਯਾਦਵ ਜੀ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਇਸ ਘਟਨਾਕ੍ਰਮ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਵੇ। ਲੜਕਾ ਜਿਹੜਾ ਆਕਾਸ਼ ਸਿੰਘ ਜਿਹੜਾ ਫੜਿਆ ਗਿਆ, ਉਹਦੇ ਪਿੱਛੇ ਕਿਹੜੀਆਂ ਤਾਕਤਾਂ ਜਿਨ੍ਹਾਂ ਦੇ ਵੱਲੋਂ ਇਹ ਸਾਰਾ ਕੁਝ ਕਰਵਾਇਆ ਗਿਆ, ਸੋ ਪੂਰੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਵੇ ਔਰ ਜਿਹੜੇ ਅਸਲੀ ਦੋਸ਼ੀ ਆ ਉਹਨਾਂ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਹਨਾਂ ਦੇ ਉੱਤੇ ਵੀ ਬਣਦੀ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਕਿ ਜਿਹੜਾ ਸਮਾਜ ਆ ਸਾਡਾ ਉਹਦਾ ਰੋਸ਼ ਖਤਮ ਹੋਵੇ। ਸੋ ਇੰਨਾ ਕਹਿੰਦੇ ਹੋਏ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੋ ਬੋਲੇ ਸੋ ਨਿਰਭੈ ਮਹਾਰਾਜ ਕੀ ਜੈ।
ਡਾਕਟਰ ਭੀਮ ਰਾਓ ਅੰਬੇਦਕਰ ਜਿੰਦਾਬਾਦ, ਡਾਕਟਰ ਭੀਮ ਰਾਓ ਅੰਬੇਦਕਰ ਜਿੰਦਾਬਾਦ।